ਤਾਂ ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ ਕਿਸੇ ਕੋਈ ਬਾਹਰੀ ਸੂਬੇ ਦੀਆਂ ਕੋਈ ਤਸਵੀਰਾਂ ਨਹੀਂ ਹੈਗੀਆਂ, ਕੋਈ ਸਮੁੰਦਰੀ ਇਲਾਕੇ ਦੀਆਂ ਤਸਵੀਰਾਂ ਨਹੀਂ ਹੈਗੀਆਂ, ਬਲਕਿ ਇਹ ਪੰਜਾਬ ਦੀਆਂ ਤਸਵੀਰਾਂ ਨੇ। ਤੁਸੀਂ ਵੇਖੋ ਕਿਸ ਤਰ੍ਹਾਂ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਬਣੇ ਹੋਏ ਨੇ ਕਿ ਲੋਕਾਂ ਨੂੰ ਹੁਣ ਸਿਰ ਤੇ ਪੰਡ ਚੁੱਕ ਕੇ ਆਪਣਾ ਸਮਾਨ ਲਿਜਾਣ ਦੇ ਲਈ ਮਜਬੂਰ ਹੋਣਾ ਪੈ ਰਿਹਾ, ਕਿਉਂਕਿ ਪਾਣੀ ਇਸ ਕਦਰ ਜਿਹੜਾ ਇਹ ਅ, ਪਿੰਡਾਂ ਦੇ ਵਿੱਚ ਵੱਧ ਚੁੱਕਿਆ, ਘਰਾਂ ਤੱਕ ਪਹੁੰਚ ਚੁੱਕਿਆ ਪਾਣੀ, ਜਿਸ ਕਰਕੇ ਹੁਣ ਲੋਕਾਂ ਨੂੰ ਅਜਿਹਾ ਕਰਨਾ ਪੈ ਰਿਹਾ। ਤਾਂ ਹਰੀਕੇ ਵਿੱਚ ਜਿਹੜਾ ਸਤਲੁਜ ਦਰਿਆ ਦਾ ਪਾਣੀ ਇਸ ਕਦਰ ਵਧਿਆ ਹੈ ਕਿ ਲੋਕਾਂ ਦੇ ਘਰ ਜਿਹੜੇ ਨੇ ਡੁੱਬ ਚੁੱਕੇ ਨੇ। ਆਪਣੇ ਘਰਾਂ ਨੂੰ ਖਾਲੀ ਕਰਕੇ ਕਿਸੇ ਸੁਰੱਖਿਅਤ ਜਾਂ ਥਾਂ ਤੇ ਜਾਣ ਦੇ ਲਈ ਮਜਬੂਰ ਹੋ ਗਏ ਨੇ ਇਹ ਲੋਕ। ਤੁਸੀਂ ਤਸਵੀਰਾਂ ਦੇਖੋ, ਪਾਣੀ ਅ, ਦਾ ਬੰਨ ਜਿਹੜਾ ਤੁਸੀਂ ਕਿਸ ਤਰ੍ਹਾਂ ਬੰਨ ਦੇ ਉੱਪਰ ਰਹਿਣ ਦੇ ਲਈ ਲੋਕ ਮਜਬੂਰ ਨੇ, ਕਿਵੇਂ ਪਸ਼ੂ ਜਿਹੜੇ ਨੇ ਉਹਨਾਂ ਨੂੰ ਲਿਜਾਂਦੇ ਹੋਏ ਇਹ ਲੋਕ ਦੇਖ ਰਹੇ ਨੇ। ਤਾਂ ਲੋ ਪਸ਼ੂਆਂ ਨੂੰ ਵੀ ਦੇਖੋ ਤੁਸੀਂ, ਸਿਰਫ ਉਹਨਾਂ ਦੀ ਇੱਕ ਉੱਪਰਲਾ ਉੱਪਰਲਾ ਹਿੱਸਾ ਜੋ ਮੂੰਹ ਤੱਕ ਜਿਹੜਾ ਉਹੀ ਦਿਖ ਰਿਹਾ, ਸਾਰੇ ਪਸ਼ੂ ਡੁੱਬੇ ਹੋਏ ਨੇ। ਆ ਲੋਕ ਤੁਸੀਂ ਵੇਖੋ ਕਿਸ ਤਰ੍ਹਾਂ ਧੜਾਂ ਤੱਕ ਜਿਹੜਾ ਪਾਣੀ ਆ ਚੁੱਕਿਆ ਹੈ। ਇਹ ਤਸਵੀਰਾਂ ਜਿਹੜੀਆਂ ਨੇ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਤਾਂ ਇਹ ਤਰਨਤਾਰਨ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਕਸਬਾ ਹਰੀਕੇ ਤੋਂ ਥੋੜੀ ਦੂਰ ਦੀਆਂ ਨੇ, ਜਿੱਥੇ ਕਿ ਸਤਲੁਜ ਦਰਿਆ ਦੇ ਵਿੱਚ ਪਾਣੀ ਇਸ ਕਦਰ ਵੱਧ ਗਿਆ, ਅਜਿਹਾ ਪੱਧਰ ਵਧਿਆ ਕਿ ਹੁਣ ਲੋਕ ਜਿਹੜੇ ਨੇ ਉਹ ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਨੇ। ਤਾਂ ਪਿੰਡ ਫੁੱਲਾਂ ਵਾਲੀ ਬਸਤੀ, ਪਿੰਡ ਘੜੋਮ ਗੱਟੀ ਬਾਦਸ਼ਾਹ ਦਾ ਇਹ ਪਿੰਡ ਹੈ, ਜਿੱਥੇ ਕਿ ਅਜਿਹੇ ਹਾਲਾਤ ਬਣੇ ਹੋਏ ਨੇ। ਦਰਿਆ ਦੇ ਬਿਲਕੁਲ ਨਾਲ ਲੱਗਦਾ ਹੈ ਪਿੰਡ ਤੇ ਬੰਨ ਦੇ ਅੰਦਰ ਆਉਂਦੇ ਹਨ ਇਹ ਸਾਰੇ ਪਿੰਡ। ਇਹਨਾਂ ਪਿੰਡਾਂ ਦੇ ਵਿੱਚ ਦਰਿਆ ਦਾ ਪਾਣੀ ਵਧਣ ਦੇ ਨਾਲ ਲੋਕਾਂ ਨੂੰ ਕਿਸ ਤਰ੍ਹਾਂ ਘਰ ਖਾਲੀ ਕਰਕੇ ਮਜਬੂਰ ਹੋਣਾ ਪੈ ਰਿਹਾ। ਤਾਂ ਇਹ ਤਸਵੀਰਾਂ ਜਦੋਂ ਅ, ਪਿਛਲੇ ਸਾਲ ਵੀ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ, ਦੋ ਹਜ਼ਾਰ ਤੇਈ ਦੀ ਗੱਲ ਕਰੀਏ ਕਿ ਕਿਸ ਤਰ੍ਹਾਂ ਜੋ ਹਾਲਾਤ ਇਸ ਤਰ੍ਹਾਂ ਬਣ ਗਏ ਸੀਗੇ, ਕਿਸ ਤਰ੍ਹਾਂ ਘਰਾਂ ਦੇ ਘਰ ਡੁੱਬ ਗਏ ਸੀ, ਤਾਂ ਬਿਲਕੁਲ ਦੋ ਹਜ਼ਾਰ ਤੇਈ ਵਾਲੀ ਸਥਿਤੀ ਜਿਹੜੀ ਹੈ ਇਹ ਬਣੀ ਹੋਈ ਹੈ। ਉਧਰ ਲੋਕਾਂ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਲੋਕਾਂ ਦਾ ਕਹਿਣਾ ਕਿ ਸਾਡਾ ਹਰ ਵਾਰ ਨੁਕਸਾਨ ਹੁੰਦਾ ਹੈ, ਸਰਕਾਰ ਉਹਨਾਂ ਵੱਲ ਕੋਈ ਧਿਆਨ ਨਹੀਂ ਦਿੰਦੀ। ਉਹਨਾਂ ਕਹਿ ਕੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਪਾਣੀ ਆਇਆ ਸੀ ਤੇ ਬਹੁਤ ਜ਼ਿਆਦਾ ਉਹਨਾਂ ਦਾ ਨੁਕਸਾਨ ਹੋਇਆ ਸੀ, ਤੇ ਹੁਣ ਫਿਰ ਦਰਿਆ ਦੇ ਪਾਣੀ ਦਾ ਪੱਧਰ ਵੱਧ ਗਿਆ, ਜਿੱਥੇ ਫਸਲਾਂ ਖਰਾਬ ਹੋ ਗਈਆਂ, ਉਧਰ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ ਤੇ ਸਾਡਾ ਸਾਰਾ ਸਮਾਨ ਖਰਾਬ ਹੋ ਗਿਆ, ਤਾਂ ਅਸੀਂ ਜਾਈਏ ਤਾਂ ਕਿੱਧਰ ਨੂੰ ਜਾਈਏ, ਇਹ ਲੋਕਾਂ ਦਾ ਕਹਿਣਾ। ਤਾਂ ਹਰ ਵਾਰ ਅਜਿਹਾ ਹੁੰਦਾ ਹੈ, ਅ, ਜਦੋਂ ਜ਼ਿਆਦਾ ਮੀਂਹ ਪੈਣ ਲੱਗਦਾ ਹਿਮਾਚਲਾਂ ਦੇ ਵਿੱਚ ਤਾਂ ਫਿਰ ਦਰਿਆਵਾਂ ਅ, ਦਾ ਪੱਧਰ ਵੱਧ ਜਾਂਦਾ, ਕਿਉਂਕਿ ਫਲੱਡ ਗੇਟ ਖੋਲ੍ਹ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ ਪੰਜਾਬ ਦੇ ਦਰਿਆ ਦਾ ਪਾਣੀ ਵੱਧਦਾ, ਤਾਂ ਉਸ ਤੋਂ ਬਾਅਦ ਜਿਹੜਾ ਪੂਰੇ ਪਿੰਡਾਂ ਦੇ ਵਿੱਚ ਅ, ਜਿਹੜਾ ਕੰਢਿਆਂ ਤੇ ਜਿਹੜੇ ਵਸੇ ਹੋਏ ਨੇ ਪਿੰਡ, ਉੱਥੇ ਜਾ ਕੇ ਪਾਣੀ ਪਹੁੰਚ ਜਾਂਦਾ, ਤਾਂ ਬੜਾ ਹੀ ਮੁਸ਼ਕਲ ਫਿਰ ਹੋ ਜਾਂਦਾ। ਤਾਂ ਬੜੀ ਹੀ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਕੀ ਹਾਲ ਹੁੰਦਾ ਹੋਏਗਾ ਇਹਨਾਂ ਲੋਕਾਂ ਦਾ ਜਿਹੜੇ ਬਿਲਕੁਲ ਦਰਿਆਵਾਂ ਦੇ ਕੰਢੇ ਤੇ ਬਹਿੰਦੇ ਨੇ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ ਕਿਸ ਤਰ੍ਹਾਂ ਲੋਕਾਂ ਨੂੰ ਹੁਣ ਸੁਰੱਖਿਅਤ ਥਾਵਾਂ ਤੇ ਜਾਣਾ ਪੈ ਰਿਹਾ ਹੈ।
ਗੱਟੀ ਹਰੀਕੇ। ਪ੍ਰਸ਼ਾਸਨ ਸਾਡਾ ਪਤਾ ਲਵੇ ਆ ਕੇ ਵੀ ਤੁਸੀਂ ਡੁੱਬ ਗਏ ਜੇ ਕਿ ਮਰ ਗਏ ਜੇ, ਕੀ ਹਾਲ ਤੁਹਾਡਾ। ਕੋਈ ਇੱਥੇ ਆ ਕੇ ਪਤਾ ਨਹੀਂ ਲੈਂਦਾ ਸਾਡਾ। ਸਾਡੀਆਂ ਜ਼ਮੀਨਾਂ ਗੱਟੇ ਬਾਦਸ਼ਾਹ 'ਚ ਪੈਂਦੀਆਂ ਨੇ ਤੇ ਪਿੰਡ ਸਾਡਾ ਗੱਟੀ ਹਰੀਕੇ ਤੇ ਅਹ, ਸਾਰਾ ਖਰਚਾ ਹੀ ਕਰ ਲਿਆ ਹੈ ਤੇ ਅੱਜ ਇਹਨਾਂ ਪਾਣੀ ਛੱਡਤਾ ਹੈ। ਅਸੀਂ ਕਹਿੰਦੇ ਰਹੇ ਜਾ ਜਾ ਕੇ ਹੈਡ ਤੇ ਵੀ ਪਾਣੀ ਘੱਟ ਛੱਡੋ, ਵਿਸਥਾਰ ਨਾਲ ਛੱਡੋ, ਥੋੜਾ ਥੋੜਾ ਕਰਕੇ ਕੱਢੀ ਜਾਓ, ਪਰ ਉਹ ਪ੍ਰਸ਼- ਉਹਨਾਂ ਸਾਡੀ ਗੱਲ ਨਹੀਂ ਸੁਣੀ। ਇਹ ਤਾਂ ਹਜ਼ਾਰਾਂ ਏਕੜ ਹੀ ਖਰਾਬ ਹੋ ਗਈ ਜੀ। ਅਜੇ ਕੋਈ ਮਿਹਨਤ ਹੈ? ਅਜੇ ਤਾਂ ਪਾਣੀ ਛੱਡੀ ਜਾਂਦੇ ਆ। ਅਜੇ ਕੋਈ ਮਿਹਨਤ ਨਹੀਂ ਵੀ ਪਾਣੀ ਇਹ ਘੱਟ ਕਰਨ ਦੇ ਕਿ ਹੋਰ ਛੱਡਣ ਦੇ। ਮੁਸ਼ਕਲਾਂ ਹੀ ਨਹੀਂ ਜੇ, ਡੰਗਰ ਵੱਛੇ ਤੋਂ ਲੈ ਕੇ ਘਰ ਦੇ ਸਮਾਨ ਤੋਂ ਲੈ ਕੇ ਸਾਰੀਆਂ ਮੁਸ਼ਕਲਾਂ ਹੀ ਨੇ। ਮੋਟਰਾਂ ਡੁੱਬੀਆਂ ਪਈਆਂ, ਸਟਾਰਟਰ ਡੁੱਬੇ ਪਏ, ਬਿਜਲੀ ਬੁਜਲੀ ਸਭ ਕੱਟ ਬੰਦ ਸਭ ਕੁਝ। ਪ੍ਰਸ਼ਾਸਨ ਦਾ ਅਧਿਕਾਰੀ ਨਾ ਆਇਆ ਤੇ ਨਾ ਇਹਨਾਂ ਆਉਣਾ ਹੀ ਏ, ਇਹਨਾਂ ਆਉਣਾ ਵੀ ਨਹੀਂ। ਬਹੁਤ ਉੱਥੇ ਬਹਿ ਕੇ ਖਾਣਾ ਪੂਰਤੀ ਕਰ ਜਾਂਦੇ, ਬਸ ਠੀਕ ਠਾਕ ਏ। ਤੇ ਮੰਗ ਤਾਂ ਤਾਂ ਕਰੀਏ ਜੇ ਇਹਨਾਂ ਕੁਝ ਦੇਣਾ ਹੋਵੇ। ਨਾ ਅੱਗੇ ਕੋਈ ਦਿੱਤਾ ਤੇ ਨਾ ਇਹਨਾਂ ਹੁਣ ਦੇਣਾ। ਸਾਨੂੰ ਉਮੀਦ ਹੀ ਨਹੀਂ ਇਹਨਾਂ ਤੋਂ ਹੈਗੀ, ਇਹ ਸਰਕਾਰ ਤੋਂ ਹੀ ਕੋਈ ਉਮੀਦ ਨਹੀਂ ਹੈਗੀ।
ਬਸਤੀ ਲਾਲ ਸਿੰਘ। ਕਹਿਣਾ ਵੀਰ ਜੀ ਅਸੀਂ ਕੀ ਆ, ਹਰ ਸਾਲ ਸਾਨੂੰ ਹੜ੍ਹ ਦੀ ਮਾਰ ਪੈ ਜਾਂਦੀ ਆ ਤੇ ਸਾਡੀ ਕੋਈ ਸਾਰ ਨਹੀਂ ਲੈਂਦਾ ਆ ਕੇ। ਬਹੁਤ ਹੀ ਲੰਮੇ ਸਮੇਂ ਤੋਂ ਅਸੀਂ ਹੜ੍ਹ ਪੀੜਤ ਬਣੇ ਹੋਏ ਆ। ਕੋਈ ਪ੍ਰਸ਼ਾਸਨ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਨਾ ਕੋਈ ਸਾਨੂੰ ਮੁਆਵਜ਼ਾ, ਨਾ ਕੋਈ ਸਾਨੂੰ ਆ ਕੇ ਪੁੱਛਦਾ ਨਹੀਂ ਆ। ਤੇ ਉਲਟਾ ਆਖ ਦਿੰਦੇ ਇਹ ਤੇ ਦਰਿਆ ਦੀਆਂ ਜ਼ਮੀਨਾਂ, ਜ਼ਮੀਨਾਂ ਸਾਡੀਆਂ ਮਾਲਕੀ ਆ, ਇੱਕ ਮਰਲਾ ਜ਼ਮੀਨ ਦਰਿਆ ਦੀ ਨਹੀਂ ਹੈਗੀ ਇੱਥੇ। ਤੇ ਜਦੋਂ ਜੀ ਕਰਦਾ ਉਦੋਂ ਪਾਣੀ ਛੱਡਿਆ ਜਾਂਦਾ ਵਾ। ਜੇਕਰ ਇਹਨਾਂ ਨੇ ਪਾਣੀ ਛੱਡਣਾ ਹੀ ਆ ਸਰਕਾਰਾਂ ਨੇ, ਤੇ ਆਹ ਜ਼ਮੀਨ ਰਿਕਵਰ ਕਰ ਲੈਣ ਤੇ ਇਹਨੂੰ ਨਹਿਰੀ ਰੂਪ ਬਣਾ ਲੈਣ, ਅਸੀਂ ਜ਼ਮੀਨਾਂ ਦੇਣ ਨੂੰ ਤਿਆਰ ਹਾਂ ਜ਼ਿਮੀਂਦਾਰ। ਬਾਰਾਂ ਏਕੜ ਆ ਜੀ ਚੌਂ ਪੰਜਾਂ ਪਿੰਡਾਂ ਦੀ ਜਿਹੜੀ, ਜਿਹਦੇ ਵਿੱਚ ਅੱਜ ਪਾਣੀ ਪਾਣੀ ਆ, ਮੱਕੀਆਂ ਵੀ ਖਰਾਬ ਹੋਣ ਡਈਆਂ, ਝੋਨੇ ਵੀ ਸਭ ਬੇਕਾਰ ਹੋਣ ਡਏ ਆ। ਇਹ ਡੀ ਪਿੱਛੇ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਇਹ ਪਿੱਛੇ ਨੋਚ ਆ ਥੋੜ੍ਹੀ ਜਿਹੀ ਵਧਾਈ ਜਾਵੇ ਤੇ ਜਿਹੜਾ ਥੋੜ੍ਹਾ ਬਹੁਤਾ ਪਾਣੀ ਆ ਕੇ ਸਾਡੀਆਂ ਫਸਲਾਂ ਖਰਾਬ ਹੁੰਦੀਆਂ ਇਹ ਨਾ ਹੋਣ। ਇੱਕ ਵਾਰ ਡੀਸੀ ਸਾਹਿਬ ਨੇ ਇੱਥੇ ਆ ਕੇ ਜੈਸ ਕੀਤੀ ਤੇ ਉਸ ਤੋਂ ਬਾਅਦ ਵਿੱਚ ਫੇਰ ਨਹੀਂ ਕਿਸੇ ਨੇ ਸਾਡੀ ਸੁਣੀ। ਹੁਣ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਨੋਚ ਥੋੜ੍ਹੀ ਜਿਹੀ ਵਧਾਈ ਜਾਵੇ ਤੇ ਉਹਦੇ ਨਾਲ ਕੁਛ ਨਾ ਕੁਛ ਸਾਡਾ ਬਚਾਅ ਹੋ ਸਕੇ। ਜਿਹੜਾ ਥੋੜ੍ਹਾ ਬਹੁਤਾ ਮੀਂਹ ਦਾ ਪਾਣੀ ਵੀ ਆਉਂਦਾ ਉਹ ਵੀ ਸਾਡੀਆਂ ਫਸਲਾਂ ਨੂੰ ਮਾਰ ਪਾਉਂਦਾ। ਤੇ ਦੁਖੀ ਹੋਏ ਹਾਂ। ਸਾਡੇ ਪਿੰਡ ਦੇ ਤਿੰਨ ਚਾਰ ਪੰਜ ਘਰ ਰਹਿੰਦੇ ਆ ਜੀ, ਮਾਲ ਡੰਗਰ ਵੀ ਉਹਨਾਂ ਦਾ ਉੱਧਰ ਵਾ, ਚਾਰਾ ਚੂਰਾ ਸਾਰਾ ਕੁਛ ਹੀ। ਤੇ ਉਹ ਵਿਚਾਰੇ ਔਖੇ ਹੋ ਕੇ ਉਹਨਾਂ ਦੇ ਨਾਲ ਮੈਂ ਵੀ ਆਪਣੀਆਂ ਪੈਲੀਆਂ ਨੂੰ ਗੇੜਾ ਮਾਰਨ ਗਿਆ ਤੇ ਨਾਲ ਉਹਨਾਂ ਦੇ ਸਮਾਨ ਲੈ ਕੇ ਆਇਆ ਮੈਂ। ਦੁੱਧ ਲੈ ਆਇਆ ਡੰਗਰਾਂ ਦਾ ਥੋੜ੍ਹਾ ਬਹੁਤਾ ਚੋ ਕੇ, ਹੋਰ ਖਾ ਆਟਾ ਊਟਾ ਥੋੜ੍ਹਾ ਬਹੁਤਾ ਕੱਢ ਕੇ ਲੈ ਆਏ। ਦੋ ਚਾਰ ਜੀ ਇੱਧਰ ਆਂਢ ਗੁਆਂਢ ਰਹਿਣ ਡਏ ਆ ਕੇ। ਇਹੀ ਕਰਦੇ ਆ ਜੀ, ਸਾਡੀ ਸਾਰ ਲਈ ਜਾਵੇ ਆ ਕੇ, ਪਰ ਪੁੱਛਦਾ ਕੋਈ ਨਹੀਂ। ਅਸੀਂ ਰੋਕ ਲਾ ਕੇ ਬਹਿ ਜਾਂਦੇ ਆ, ਕੋਈ ਸਾਨੂੰ ਪੁੱਛਦਾ ਨਹੀਂ ਆ।
ਧੀਰਾ ਸਿੰਘ, ਪਿੰਡ ਬਸਤੀ ਲਾਲ ਸਿੰਘ ਵਾਲੀ। ਪਾਣੀ ਦਾ ਪੱਧਰ ਹੈਗਾ ਯਾਰ, ਪਾਣੀ ਦਾ ਤਾਂ ਅਸੀਂ ਕੀ ਕਹਿਣਾ ਵਾ, ਇਹ ਰਾਤ ਨੂੰ ਸ਼ਾਮੀ ਦੀ ਗੱਲ ਆ, ਤਕਾਲਾਂ ਨੂੰ ਛੱਡਿਆ ਪਾਣੀ ਇਹਨਾਂ ਇੱਕੇ ਦਮ ਜ਼ਿਆਦਾ, ਤੇ ਅਸੀਂ ਵੀ ਇੱਧਰੋਂ ਪੱਠੇ ਪੁੱਠੇ ਵੱਢ ਕੇ ਡੰਗਰ ਮਾਲ ਦੇ ਲੈ ਕੇ ਆਏ ਆ। ਕੋਈ ਤਾਂ ਹੁਣ ਇੰਨਾ ਵੀ ਸਾਡਾ ਨੁਕਸਾਨ ਵੀ ਬਹੁਤ ਹੁੰਦਾ ਤੇ ਸਾਨੂੰ ਪੁੱਛਦਾ ਵੀ ਕਿਸੇ ਦਾ ਕੋਈ ਨਹੀਂ ਇੱਥੇ। ਇੱਕ ਵਾਰੀ ਆਣ ਕੇ ਮੂੰਹ ਪੂੰਝ ਜਾਂਦੇ ਵੀ ਅਸੀਂ ਆਵਾਂਗੇ, ਮੁਆਵਜ਼ਾ ਐਂ ਕਰਾਂਗੇ, ਮੁੜ ਕੇ ਕੋਈ ਕੋਈ ਇੱਥੇ ਸਰਕਾਰ ਨਹੀਂ ਦਿੰਦੀ, ਕੋਈ ਤੇ ਜਾਣ ਕੇ ਵੇਂਹਦਾ ਨਹੀਂ ਕੋਈ ਵੀ ਸਾਡੇ ਤੇ। ਤਾਂ ਅਸੀਂ ਤੇ ਇਹੋ ਕੁਆਇਟ ਕਰਦੇ ਹਾਂ ਵੀ ਜਿਹੜੇ ਸਾਡੀਆਂ ਜ਼ਮੀਨਾਂ ਵਾ ਉਹ ਸਾਨੂੰ ਚਾਹੇ ਤੇ ਟਿਕਾਣੇ ਦਿੱਤੀਆਂ ਜਾਣ ਤੇ ਚਾਹੇ ਦਰਿਆ ਦੇ ਵਿੱਚ ਇੱਕ ਬੰਨ੍ਹ ਹੋਰ ਬੰਨ੍ਹਿਆ ਜਾਵੇ, ਜਿਹੜੀ ਸਾਡੀ ਆ ਜ਼ਮੀਨ ਤਾਂ ਨਾ ਦੂਜੀ ਖਰਾਬ ਹੋਏ। ਆਏ ਸਾਲ ਅਸੀਂ ਪੱਧਰ ਕਰਦੇ ਹਾਂ, ਰੇਤਾ ਚੁੱਕਦੇ ਹਾਂ, ਜੇ ਵੀ ਸਾਡੇ ਟਿੱਬੇ ਲੱਗੇ ਅਗਲੀਆਂ ਨਹੀਂ ਇਹ ਪੱਧਰ ਕੀਤੀਆਂ ਗਈਆਂ, ਉਤਰੇ ਪਈਆਂ ਹੋਈਆਂ। ਘਰ ਇੱਧਰਲੇ ਬੰਨੇ ਸਾਡਾ ਪ- ਦੇ ਵਿੱਚ ਹੀ। ਘਰ ਦੇ ਵਿੱਚ ਪਾਣੀ ਅਜੇ ਥੋੜ੍ਹਾ ਘੇਰੇ ਘੇਰੇ ਹੈਗਾ ਵਾ ਘਰ ਦੇ ਵੀ ਵਿੱਚ ਅੰਦਰ ਨਹੀਂ ਹੈਗਾ, ਅੰਦਰ ਵਾਲਾ ਥਾਂ ਥੋੜ੍ਹਾ ਉੱਚਾ ਵਾ ਕਰਦੇ। ਪਸ਼ੂਆਂ ਦਾ ਚਾਰਾ ਜਿਹੜਾ ਉਹ ਤਾਂ ਸਾਡਾ ਡੁੱਬਾ ਫਿਰਦਾ, ਉਹਦੇ 'ਚ ਤਾਂ ਪਾਣੀ ਸਾਰੇ ਖੜਾ ਆ। ਜਿਹੜਾ ਉਹ ਸਾਡਾ ਇਸ ਤਰ੍ਹਾਂ ਹੀ ਛੱਤਾਂ ਉੱਤਾਂ ਤੇ ਰੱਖੀਦਾ ਕੱਢ ਕੇ ਤੇ ਇਸ ਤਰ੍ਹਾਂ ਉੱਚੇ ਥਾਂ ਤੇ ਕਿਤੇ ਕੱਢ ਕੁੱਢ ਦਈਦਾ, ਉਹ ਵੀ ਸਾਡਾ ਟੁੱਟਣ ਭੱਜਣ ਹੀ ਆ, ਹਰ ਵੈਸੇ ਕਰਦੇ ਜੋ ਅਸੀਂ ਇੱਧਰ ਕੱਢ ਕੇ ਕ- ਕੱਢਦੇ ਹਾਂ। ਪਰ ਜੋ ਪਾਣੀ ਆ ਜਾਂਦਾ, ਸਰਕਾਰਾਂ ਕੋਈ ਵੀ ਸਾਡਾ ਇੱਥੇ ਸੁਣਦਾ ਨਹੀਂ ਗਾ, ਨਾ ਕੋਈ ਇੱਥੇ ਆਣ ਕੇ ਲੀਡਰ ਬੋਰਡ ਦਾ। ਉਹ ਨਜ਼ਰ ਵੋਟਾਂ ਦੇ ਟਾਈਮ ਨੂੰ ਆਉਂਦੇ ਇੱਥੇ ਆਣ ਕੇ ਸੁਣਦੇ ਸਾਡੀ ਗੱਲ, ਉਹ ਨਜ਼ਰ ਕੋਈ ਨਹੀਂ ਆਉਂਦਾ ਵੀ। ਉਹ ਵੀ ਸਾਡੇ ਇਹਨਾਂ ਵੀ ਜੋ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਲੈ ਲੈ ਕੇ ਤੇ ਫਿਰ ਮੁੜ ਕੇ ਕਿਸੇ ਨੇ ਸਾਨੂੰ ਪੁੱਛਣਾ ਵੀ ਤੁਸੀਂ ਹੈਗੇ ਜੋ ਤੇ ਚਾਹੇ ਮਰ ਗਏ ਜੋ। ਤੇ ਨਾ ਕੋਈ ਸਾਡਾ ਇੱਥੇ ਪੈਲੀ ਦਾ ਹੀ ਕੋਈ ਹੱਲ ਹੈਗਾ ਵੀ ਇੱਧਰ ਵਿੱਚ ਵੀ ਦਰਿਆ ਦੇ ਬਾਹਰ ਹੋਵੇ ਤੇ ਅਸੀਂ ਚਾਰ ਮਰਲੇ ਕੋਈ ਪੱਠਾ ਡੱਕਾ ਕੋਈ ਸੁੱਕੇ ਥਾਂ ਤੇ ਬੀਜ ਲਈਏ, ਕੋਈ ਕਰ ਲਈਏ। ਸਾਡੇ ਦਰਿਆ ਦੇ ਵਿੱਚ ਹੀ ਪੈਲੀ ਆ ਸਾਰਾ, ਤੇ ਸਾਨੂੰ ਤਾਂ ਬਹੁਤ ਔਖਾ ਤੇ ਆਹ ਲਾਂਘਾ ਜਿਹੜਾ ਸਾਨੂੰ ਲੰਘਣ ਵਾਲਾ ਇਹਦੇ ਵਿੱਚ ਹੀ ਬੜਾ ਔਖਾ ਹੋ ਜਾਂਦਾ, ਇਹਦੇ 'ਚ ਟੋਏ ਟਿੱਬੇ ਪੈ ਜਾਂਦੇ। ਉੱਧਰੋਂ ਅਸੀਂ ਪਾਣੀ ਦੇ ਵਿੱਚ ਗਲ ਗਲ ਦੇ ਵਿੱਚ ਲੰਘੀ ਦਾ ਇੱਧਰ ਔਖੇ ਹੋ ਗਏ, ਦੁੱਧ ਦੂਜਾ ਕੋਈ ਸ਼ੈ ਲਿਆਉਣੀ ਹੁੰਦੀ ਕੱਢ ਕੇ ਤੇ ਉਹ ਔਖੇ ਹੋ ਕੇ ਲਿਆਈਦਾ ਬਾਹਰ ਬੰਨ੍ਹ ਤੇ।